ਸੰਘਣੀ ਧੁੰਦ ਦੇ ਕਾਰਨ ਫਿਲੌਰ ਬੱਸ ਅੱਡੇ ਤੋਂ ਲੁਧਿਆਣਾ ਵੱਲ ਜਾ ਰਹੀ ਸੜਕ ਤੇ ਇੱਕ ਪ੍ਰਾਈਵੇਟ ਬੱਸ ਅਤੇ ਇੱਕ ਟਰੱਕ ਵਿਚਕਾਰ ਮੋੜ ਕੱਟਦੇ ਸਮੇਂ ਵੱਡਾ ਹਾਦਸਾ ਵਾਪਰ ਗਿਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਬੱਸ ਦਾ ਅਗਲਾ ਹਿੱਸਾ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ, ਤਾਂ ਦੂਜੇ ਪਾਸੇ ਟਰੱਕ ਦੀ ਹਾਲਤ ਵੀ ਚਕਨਾ ਚੂਰ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਉਸ ਵਕਤ ਬੱਸ ਦੇ ਵਿੱਚ ਥੋੜੀਆਂ ਜਿਹੀਆਂ ਸਵਾਰੀਆਂ ਵੀ ਸਵਾਰ ਸੀ, ਪਰ ਇਸ ਦੇ ਵਿੱਚ ਗਣੀਮਤ ਇਹ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ। ਬੱਸ ਨੂੰ ਕਾਫੀ ਨੁਕਸਾਨ ਪਹੁੰਚਿਆ। ਇਹ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਕਿਹਾ ਕਿ ਦੁਰਘਟਨਾ ਕਰੀਬ ਸੰਘਣੀ ਧੁੰਦ ਕਾਰਨ ਫਿਲੌਰ ਤੋਂ ਲੁਧਿਆਣਾ ਜਾਣ ਵਾਲੇ ਬੱਸ ਅੱਡੇ ਤੇ ਵਾਪਰੀ ਹੈ, ਜਿਸ ਕਾਰਨ ਦੋਵੇਂ ਵਾਹਨ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ ਨੇ। ਬੱਸ ਦੇ ਵਿੱਚ ਸਵਾਰ ਛੇ ਤੋਂ ਸੱਤ ਸਵਾਰੀਆਂ ਨੂੰ ਮਾਮੂਲੀ ਸੱਟਾਂ ਵੱਜੀਆਂ, ਜੋ ਫਸਟ ਏਡ ਲੈਣ ਤੋਂ ਬਾਅਦ ਆਪੋ ਆਪਣੇ ਘਰਾਂ ਨੂੰ ਰਵਾਨਾ ਹੋ ਗਏ। ਦੋਵੇਂ ਵਾਹਨਾਂ ਨੂੰ ਇੱਕ ਪਾਸੇ ਕਰਕੇ ਟ੍ਰੈਫਿਕ ਚਾਲੂ ਕਰ ਦਿੱਤੀ ਹੈ।
ਮੈਂ ਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ। ਸਾਨੂੰ ਕੋਈ ਕਰੀਬ ਰਾਤੀ ਗਿਆਰਾਂ ਕੁ ਵਜੇ ਰਾਤੀ ਗਿਆਰਾਂ ਕੁ ਵਜੇ ਦੇ ਕਰੀਬ ਸਾਨੂੰ ਕੰਟਰੋਲ ਤੋਂ ਤੇ ਮੈਸੇਜ ਆਇਆ ਸੀਗਾ। ਜਦੋਂ ਅਸੀਂ ਆ ਕੇ ਦੇਖਿਆ, ਇੱਕ ਪ੍ਰਾਈਵੇਟ ਬੱਸ ਸੀਗੀ ਟੂਰਿਸਟ, ਤੇ ਜਿਹਦੇ ਵਿੱਚ ਇੱਕ ਟਿੱਪਰ ਜਿਹੜਾ ਕਿ ਬੱਸ ਊਨਾ ਸਾਈਡ ਤੋਂ ਆ ਰਹੀ ਸੀ, ਊਨੇ ਤੋਂ ਆ ਰਹੀ ਸੀ ਕਹਿੰਦੇ ਸੀ।
ਹੈ? ਉਹਨੇ ਦੁਆਰੇ ਕਿੰਨੇ ਕੁ ਵਿੱਚ ਸੀਗੇ ਸਵਾਰੀ?
ਪੰਜ ਪੰਜ ਸੱਤ ਕੁ ਸਵਾਰੀਆਂ ਸੀ।
ਪੰਜ ਸੱਤ ਸਵਾਰੀਆਂ ਸੀ।
ਹਾਂਜੀ।
ਕੋਈ ਇੰਜਰਡ ਕਿੱਦਾਂ ਦਾ ਕੀ ਲੱਗਦਾ?
ਥੋੜੀਆਂ ਸੱਟਾਂ ਲੱਗੀਆਂ ਸਾਰੇ।
ਅੱਛਾ, ਡਰਾਈਵਰ ਜਿਹੜਾ ਹੈ ਇਹ ਟਰੱਕ ਡਰਾਈਵਰ?
ਟਰੱਕ ਡਰਾਈਵਰ ਦੇ ਵੀ ਲੱਗੀ ਸੀ।
ਲੱਗੀ।
ਹਾਂਜੀ।
ਕੀ ਰਸਤਾ ਜਿਹੜਾ ਬੰਦ ਹੈ, ਹਾਈਵੇ ਚਾਲੂ?
ਉਹ- ਉਹ ਰਸਤਾ ਚਾਲੂ ਕਰਵਾਤਾ ਜੀ ਰਾਤੀ ਜਦੋਂ ਧੁੰਦ ਜਿਹਾ ਹਾਦਸਾ ਜ਼ਿਆਦਾ ਧੁੰਦ ਹੋਣ ਕਰਕੇ ਹਾਂਜੀ।
ਧੁੰਦ ਕਾਰਨ ਹੋਇਆ।
ਸੋ ਦੱਸ ਦਈਏ ਕਿ ਇਸ ਸੜਕ ਹਾਦਸੇ ਦੇ ਵਿੱਚ ਗਣੀਮਤ ਇਹ ਰਹੀ ਕਿ ਕਿਸੇ ਦਾ ਵੀ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ, ਪਰ ਮਾਲੀ ਨੁਕਸਾਨ ਕਾਫੀ ਹੋ ਗਿਆ, ਕਿਉਂਕਿ ਦੋਨਾਂ ਵਾਹਨਾਂ ਦੇ ਪਰਖੱਚੇ ਉੱਡ ਗਏ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।